ਕੋਈ ਨਹੀਂ, ਹੁਣ ਇੱਥੇ ਕਿਹੜਾ ਟਾਈਮ ਆਉਂਦਾ। ਤੁਸੀਂ ਡਿਊਟੀ ਤੋਂ ਇੱਥੇ ਕੀ ਕਰਦੇ ਹੋ ਜੀ?
ਮੈਂ ਅਜੇ ਸਿੰਗਲਾ, ਸੂਬਾ ਪ੍ਰਧਾਨ, ਆਲ ਪੰਜਾਬ ਟਰੱਕ ਏਕਤਾ। ਜਿਵੇਂ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਜੋ ਸੈਂਟਰ ਸਰਕਾਰ ਨੇ ਡਰਾਈਵਰ ਭਰਾਵਾਂ ਦੇ ਖਿਲਾਫ ਇੱਕ ਕਾਲਾ ਕਾਨੂੰਨ ਲਿਆਂਦਾ ਹੈ, ਉਹਦੇ ਵਿਰੋਧ 'ਚ ਅੱਜ ਪੂਰੇ ਹਿੰਦੁਸਤਾਨ 'ਚ ਹਾਹਾਕਾਰ ਮੱਚੀ ਹੋਈ ਹੈ। ਸਾਰੇ ਡਰਾਈਵਰ ਭਰਾ ਇਹਦੇ ਵਿਰੋਧ ਦੇ ਵਿੱਚ ਲੱਗੇ ਹੋਏ ਨੇ। ਮੈਂ ਆਲ ਪੰਜਾਬ ਟਰੱਕ ਏਕਤਾ ਵੱਲੋਂ ਇਸ ਵਿਰੋਧ ਦਾ ਸਮਰਥਨ ਕਰਦਾ ਤੇ ਸਖਤ ਸ਼ਬਦਾਂ 'ਚ ਸੈਂਟਰ ਸਰਕਾਰ ਦੇ ਇਸ ਜੋ ਕਾਲਾ ਕਾਨੂੰਨ ਲਿਆਂਦਾ ਉਹਦੀ ਨਿਖੇਧੀ ਕਰਦੇ ਹਾਂ ਤੇ ਸੈਂਟਰ ਸਰਕਾਰ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜੋ ਇਹ ਕਾਨੂੰਨ ਤੁਸੀਂ ਲਿਆਂਦਾ ਹੈ, ਲੋਕਾਂ ਲੋਕ ਮਾਰੂ ਕਾਨੂੰਨ ਹੈ ਇਹ। ਹਿੰਦੁਸਤਾਨ ਦੇ ਸੱਤਰ ਪਰਸੈਂਟ ਲੋਕਾਂ ਤੇ ਇਹ ਕਾਨੂੰਨ ਲਾਗੂ ਹੁੰਦਾ ਹੈ, ਚਾਹੇ ਉਹ ਸਾਡੇ ਕਿਸਾਨ ਭਰਾ ਨੇ ਟਰੈਕਟਰ ਚਲਾਉਂਦੇ ਨੇ, ਚਾਹੇ ਵਪਾਰੀ ਭਰਾ ਕੋਈ ਕਾਰ ਚਲਾਉਂਦਾ ਜਾਂ ਕੋਈ ਸਰਕਾਰੀ ਅਫਸਰ ਹੈ ਕੋਈ, ਜਾਂ ਕੋਈ ਕਿਸੇ ਵੀ ਸਰਕਾਰੀ ਮਹਿਕਮੇ ਦੇ ਵਿੱਚ ਮੁਲਾਜ਼ਮ ਲੱਗਿਆ ਹੋਇਆ ਉਹ ਹੈ, ਚਾਹੇ ਕੋਈ ਸਕੂਟਰ ਮੋਟਰਸਾਈਕਲ ਚਲਾਉਂਦਾ, ਹਰ ਇੱਕ ਤੇ ਕਾਨੂੰਨ ਲਾਗੂ ਹੁੰਦਾ। ਸੋ ਮੇਰੀ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਜਿਵੇਂ ਸਾਡੇ ਟਰੱਕ ਡਰਾਈਵਰ ਭਰਾ ਜਾਂ ਟੈਂਕਰ ਵਾਲੇ ਡਰਾਈਵਰ ਨੇ ਜਾਂ ਬੱਸਾਂ ਵਾਲੇ ਨੇ, ਛੋਟਾ ਹਾਥੀ ਹੈ, ਪਿਕਅਪ ਹੈ, ਕੋਈ ਵੀ, ਸਭ ਇਸ ਕਾਨੂੰਨ ਦੇ ਵਿਰੋਧ 'ਚ ਲੱਗੇ ਹੋਏ ਨੇ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਚਾਹੇ ਉਹ ਵਪਾਰੀ ਨੇ, ਚਾਹੇ ਕਿਸਾਨ ਨੇ, ਉਹ ਵੀ ਸਾਡੇ ਇਸ ਸੰਘਰਸ਼ ਦੇ ਵਿੱਚ ਸਾਡਾ ਸਮਰਥਨ ਕਰਨ, ਤਾਂ ਜੋ ਅਸੀਂ ਇਸ ਸੰਘਰਸ਼ ਨੂੰ ਸੈਂਟਰ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾ ਕੇ ਇਹਨੂੰ ਜਲਦੀ ਤੋਂ ਜਲਦੀ ਕਾਨੂੰਨ ਨੂੰ ਵਾਪਸ ਕਰਾ ਸਕੀਏ। ਤੇ ਦੂਜਾ, ਜਿੰਨੀਆਂ ਵੀ ਟਰੱਕ ਯੂਨੀਅਨਾਂ ਪੰਜਾਬ ਦੇ ਵਿੱਚ ਹੈਗੀਆਂ ਨੇ, ਮੈਂ ਆਲ ਪੰਜਾਬ ਟਰੱਕ ਏਕਤਾ ਵੱਲੋਂ ਬੇਨਤੀ ਕਰਦਾ ਕਿ ਕੋਈ ਵੀ ਟਰੱਕ ਯੂਨੀਅਨ ਦੇ ਵਿੱਚੋਂ ਸਰਕਾਰੀ ਮਾਲ ਦੀ ਜਾਂ ਪ੍ਰਾਈਵੇਟ ਮਾਲ ਦੀ ਪੁਕਾਰ ਨਹੀਂ ਹੋਊਗੀ। ਅੱਜ ਤੋਂ ਬਾਅਦ ਸਾਰੇ ਮਾਲ ਦੀ ਢੋਆ ਢੋਆਈ ਬੰਦ ਹੈ। ਤੇ ਆਉਣ ਵਾਲੀ ਛੇ ਤਰੀਕ ਨੂੰ ਜੇ ਸੈਂਟਰ ਸਰਕਾਰ ਨੇ ਪੰਜ ਤਰੀਕ ਤੱਕ ਇਹ ਕਾਲਾ ਕਾਨੂੰਨ ਵਾਪਸ ਨਾ ਲਿਆ, ਤਾਂ ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਚੰਨੋ ਟੋਲ ਪਲਾਜ਼ੇ ਦੇ ਉੱਪਰ ਇੱਕ ਧਰਨਾ ਦੇਣ ਜਾ ਰਹੇ ਹਾਂ, ਜੋ ਕਿ ਪੰਜਾਬ ਪੱਧਰ ਦਾ ਹੋਊਗਾ। ਜੋ ਅਗਲੀ ਰਣਨੀਤੀ ਹੈ, ਉਹ ਅਸੀਂ ਛੇ ਤਰੀਕ ਨੂੰ ਉਸ ਧਰਨੇ ਦੇ ਉੱਪਰ ਹੀ ਸਾਡੇ ਆਗੂ ਸਾਹਿਬਾਨ ਤੇ ਜੋ ਸਾਡੇ ਮੋਹਤਬਰ ਬੰਦੇ ਉੱਤੇ ਫੈਸਲਾ ਲੈਣਗੇ, ਉਹ ਅਸੀਂ ਅਗਲੀ ਰਣਨੀਤੀ ਅਸੀਂ ਛੇ ਤਰੀਕ ਨੂੰ ਤੈਅ ਕਰਾਂਗੇ। ਸੋ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਹਰ ਇੱਕ ਉਹ ਬੰਦਾ ਜੋ ਕੋਈ ਆਪਣਾ ਸਾਧਨ ਚਲਾਉਂਦਾ ਹੈ, ਖੁਦ ਡਰਾਈਵ ਕਰਦਾ ਹੈ, ਉਹ ਇਸ ਧਰਨੇ ਦੇ ਵਿੱਚ ਸ਼ਾਮਲ ਹੋਵੇ ਤੇ ਵੱਧ ਤੋਂ ਵੱਧ ਆਪਾਂ ਸੈਂਟਰ ਸਰਕਾਰ ਤੇ ਦਬਾਅ ਬਣਾ ਕੇ ਇਹ ਕਾਨੂੰਨ ਨੂੰ ਵਾਪਸ ਕਰਾ ਸਕੀਏ।
ਕੀ ਨਾਮ ਹੈ ਜੀ?
ਡਿੰਪਲ ਹੈ ਜੀ, ਡਿੰਪਲ ਨਾਰੰਗ।
ਡਿੰਪਲ ਜੀ, ਅਹ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ? ਕਿੰਨਾ ਚਿਰ ਹੋ ਗਿਆ ਇੱਥੇ ਲਾਈਨ 'ਚ ਲੱਗੇ ਨੂੰ?
ਮੈਨੂੰ ਇੱਥੇ ਖੜੇ ਨੂੰ ਅੱਧਾ ਘੰਟਾ।
ਸੰਗਰੂਰ ਦੇ ਕਿੰਨੇ ਕੁ ਪੰਪ ਬੰਦ ਨੇ?
ਸਾਰੇ ਪਾਸੇ ਜਿਹਦੇ ਫੋਨ ਮਾਰਿਆ, ਲੱਗਦਾ ਪੰਪ ਪਹਿਲੇ ਚੱਲ ਰਿਹਾ ਸੀ, ਹੁਣ ਬੰਦ ਕਰਤਾ, ਤੇਲ ਹੀ ਬੰਦ ਕਰਤਾ ਲੋਕਾਂ ਨੇ। ਤੇ ਹੁਣ ਇੱਥੇ ਖੜੇ ਨੂੰ ਅੱਧਾ ਘੰਟਾ ਹੋ ਗਿਆ।
ਕਿੰਨਾ ਚਿਰ ਹੋ ਖੜਿਆ ਨੂੰ? ਭਾਜੀ, ਕੋਈ ਬੰਦ ਕਰਨ ਦਾ ਕਾਰਨ ਦੱਸਿਆ ਗਿਆ ਵੀ ਬੰਦ?
ਕਹਿੰਦੇ ਟਰੱਕਾਂ ਦੀ ਹੜਤਾਲ ਚੱਲ ਰਹੀ ਹੈ, ਇਸੇ ਕਾਰਨ ਤੇਲ ਆ ਨਹੀਂ ਰਿਹਾ, ਇਸੇ ਕਾਰਨ ਦਿੱਕਤ ਆ ਰਹੀ ਹੈ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਆਹ ਦੇਖੋ, ਹੁਣ ਖੜੇ ਆ, ਜਿਵੇਂ ਮਰਜੀ ਅੱਧਾ ਘੰਟਾ ਹੋ ਗਿਆ, ਕੰਮਕਾਰ ਛੱਡ ਕੇ ਖੜੇ ਆ।
ਪੌਣਾ ਘੰਟਾ ਹੋ ਗਿਆ ਜੀ, ਤੇਲ ਨਹੀਂ ਪਾ ਰਹੇ। ਸਾਨੂੰ ਤੇਲ ਹੈ ਨਹੀਂ ਗਾ ਕੋਲੇ ਜੀ, ਹੁੰਦਾ ਸੀ ਗਾਹਾਂ ਲੰਘ ਜਾਂਦਾ ਕੋਈ, ਕੱਲ੍ਹ ਪਵਾ ਲੈਂਦੇ ਜੀ। ਹੁਣ ਪ੍ਰੋਬਲਮ ਬਾਹਲੀ ਤਕੜੀ ਹੋਈ ਪਈ ਆ ਜੀ, ਤੇਲ ਨਹੀਂ ਪਾ ਰਹੇ ਜੀ ਹੁਣ।
ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲ ਤਾਂ ਬਹੁਤ ਔਖਾ ਜੀ, ਹੁਣ ਤੇਲ ਨਹੀਂ ਹੈ ਗਾਹਾਂ ਕਿ ਜਾਵਾਂ ਕਿੱਥੇ ਜੀ, ਅੱਗੇ ਜਾਣੂ ਤੁਹਾਨੂੰ ਹੈ ਨਹੀਂ ਪਾਣੀ, ਤੇਲ ਨਹੀਂ ਹੈਗਾ ਜੀ।
ਪੰਪ ਹੋਰ ਬੰਦ ਨੇ?
ਪੰਪ ਉੱਧਰ ਪਿੱਛੇ ਗਾ ਜੀ, ਪੰਪ ਹੈ ਗਰੇਵਾਲ ਦਾ ਪੰਪ ਬੰਦ ਆ ਜੀ, ਉਹ ਤੇਲ ਨਹੀਂ ਪਾਉਂਦੇ।
ਤੁਹਾਨੂੰ ਕਾਰਨ ਦੱਸਿਆ ਗਿਆ ਵੀ ਕਿਹੜੀ ਗੱਲ ਕਾ ਕਾਰਨ?
ਸਾਨੂੰ ਕਹਿੰਦਾ ਤੇਲ ਹੀ ਨਹੀਂ ਹੈਗਾ, ਸਾਨੂੰ ਤਾਂ ਐਂ ਕਹਿਤਾ ਜੀ ਉਹਨਾਂ ਨੇ, ਤੇਲ ਖਤਮ ਖਤਮ ਹੋ ਗਿਆ ਤਾਂ ਐਂ ਕਹਿਤਾ ਪਿਛਲੇ ਪੰਪ ਵਾਲੇ ਨੇ ਸਾਨੂੰ ਜੀ।
ਘੰਟਾ ਹੋ ਗਿਆ ਸਾਨੂੰ ਖੜ੍ਹਿਆਂ ਨੂੰ। ਜੋ ਜੋਬ 'ਤੇ ਵੀ ਜਾਣਾ, ਬਹੁਤ ਪਰੇਸ਼ਾਨੀ ਹੋ ਰਹੀ ਹੈ। ਜੋ ਇਹ ਸਰਕਾਰ ਕਰ ਰਹੀ ਹੈ, ਸਹੀ ਨਹੀਂ ਕਰ ਰਹੀ ਹੈਗੀ, ਤਾਂ ਉਹਨਾਂ ਨੂੰ ਇਹਦਾ ਕੋਈ ਸਲਿਊਸ਼ਨ ਕੱਢਣਾ ਚਾਹੀਦਾ ਤਾਂ ਕਿ ਆਪਦੇ ਕੰਮਾਂ 'ਤੇ ਟਾਈਮ ਨਾਲ ਜਾ ਸਕੀਏ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅ, ਪਵਨ ਜੀ, ਅ, ਅਸੀਂ ਦੇਖ ਰਹੇ ਕਿ ਪੈਟਰੋਲ ਪੰਪ ਦੇ ਉੱਤੇ ਅ, ਤਿਲ ਸੱਟਣ ਨੂੰ ਵੀ ਜਗ੍ਹਾ ਨਹੀਂ, ਇੰਨਾ ਰਸ਼ ਹੋਇਆ, ਕੀ ਕਾਰਨ ਹੈ?
ਸਰ, ਐਕਚੁਅਲੀ ਨਾ ਟਰਾਂਸਪੋਰਟੇਸ਼ਨ ਦੀ ਜਿਹੜੀ ਗੱਡੀਆਂ ਲੋਡ ਕਰਦੀਆਂ ਹੈਗੀਆਂ, ਤੇਲ ਦੇ ਕੇ ਜਾਂਦੀਆਂ ਪੰਪਾਂ ਦੇ ਉੱਤੇ, ਉਹਨੇ ਸਟ੍ਰਾਈਕ ਹੈ। ਸਟ੍ਰਾਈਕ ਹੋਣ ਕਰਕੇ ਪੰਪਾਂ ਨੂੰ ਤੇਲ ਮਿਲ ਨਹੀਂ ਰਿਹਾ ਤੇ ਲੋਕਾਂ 'ਚ ਅਫਵਾਹ ਇਹ ਹੈ ਵੀ ਪੰਪ ਬੰਦ ਹੋ ਰਹੇ ਆ। ਪੰਪ ਨਹੀਂ ਬੰਦ ਹੋ ਰਹੇ, ਪੰਪ ਡਰਾਈ ਜ਼ਰੂਰ ਹੋ ਜਾਣਗੇ, ਲੇਕਿਨ ਉਹ ਉਸ ਕੁਝ ਸਮੇਂ ਦੀ ਗੱਲਬਾਤ ਆ, ਲੰਮੀ ਚੌੜੀ ਪ੍ਰੋਜੈਕਟ ਨਹੀਂ ਹੈ ਕੋਈ। ਇਹ ਤਾਂ ਇੱਕ ਦੂਜੇ ਨੂੰ ਦੇਖ ਦੇਖ ਕੇ ਆ ਰਹੇ ਨੇ।
ਭਾਜੀ, ਡਰਾਈ ਦਾ ਮਤਲਬ ਤਾਂ ਇਹਦਾ ਮਤਲਬ ਪੰਪਾਂ ਤੇ ਤੇਲ ਮੁੱਕ ਜੂਗਾ ਤਾਂ ਹੀ ਲੋਕ।
ਜੀ ਬਿਲਕੁਲ, ਡਰਾਈ ਦਾ ਮਤਲਬ ਇਹ ਹੈ ਵੀ ਪੰਪ ਤੋਂ ਤੇਲ ਮੁੱਕ ਜਾਊਗਾ।
ਤੇ ਹੁਣ ਕੀ ਕਹਿਣਾ ਚਾਹੋਗੇ, ਕਿੰਨੇ ਕੁ ਲੋਕਾਂ ਦਾ ਅ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਜੋ ਪਰੇਸ਼ਾਨੀ ਤਾਂ ਹੈਗੀ ਹੈ ਸਰ, ਦੇਖੋ ਜੇ ਤਾਂ ਪਹਿਲਾਂ ਮੇਰੇ ਕੋਲ ਇੱਕ ਦਿਨ 'ਚ ਹਜ਼ਾਰ ਬੰਦਾ ਆਉਂਦਾ ਸੀਗਾ, ਹੁਣ ਇੱਕ ਦਿਨ 'ਚ ਮੇਰੇ ਕੋਲ ਚਾਰ ਹਜ਼ਾਰ ਬੰਦਾ ਆਇਆ।
ਤਾਂ ਪਰੇਸ਼ਾਨੀ ਸਾਨੂੰ ਵੀ ਹੋਈ ਹੈ, ਉਹਨਾਂ ਨੂੰ ਵੀ ਹੋਈ ਹੈ। ਰਾਤ ਸਾਢੇ ਬਾਰਾਂ ਤੱਕ ਪੰਪ ਚੱਲਦਾ ਰਿਹਾ।
ਪਾਵਨੀ, ਜੇਕਰ ਗੱਲ ਕੀਤੀ ਜਾਵੇ ਤੁਹਾਡੇ ਕੋਲੇ ਕ- ਕਦੋਂ ਤੱਕ ਦਾ ਜੋ ਪੈਟਰੋਲ ਡੀਜ਼ਲ ਉਪਲਬਧ ਹੈ?
ਸਰ, ਜੇ ਇਸ ਤਰ੍ਹਾਂ ਰਸ਼ ਰਿਹਾ ਤਾਂ ਮੈਂ ਸ਼ਾਮ ਤੱਕ ਸ਼ਾਮ ਤੱਕ ਮੇਰੇ ਕੋਲੇ ਵੀ ਡਰਾਈ ਹੋ ਜਾਊਗਾ।
ਤੇ ਕੁਛ ਅੰਦਾਜ਼ਾ ਤੁਹਾਨੂੰ ਕਿਸੇ ਨਾਲ ਗੱਲਬਾਤ ਹੋਈ ਹੈ ਕਿ ਜਿਹੜੀ ਇਹ ਹੜਤਾਲ ਹੈ ਕਦੋਂ ਤੱਕ ਹੈ?
ਸਰ, ਹੜਤਾਲ ਵਾਸਤੇ ਸੁਣਿਆ ਗਿਆ ਵੀ ਅੱਜ ਆਰਟੀਓ ਸਾਹਿਬ ਪਹੁੰਚੇ ਨੇ ਡਿਪੂ ਦੇ ਵਿੱਚ, ਹੋ ਸਕਦਾ ਕੋਈ ਉਹਨਾਂ ਦਾ ਸੋਲੂਸ਼ਨ ਨਿਕਲਿਆ ਵੀ ਮੀਟਿੰਗ ਚੱਲੀ ਜਾਂਦੀ ਹੈ।
ਸੁਣਨ ਦੇ ਵਿੱਚ ਆ ਰਿਹਾ ਕਈ ਪੈਟਰੋਲ ਪੰਪਾਂ ਤੇ ਤੇਲ ਨੂੰ ਮਹਿੰਗਾ ਕਰਕੇ ਵੇਚਿਆ ਜਾ ਰਿਹਾ ਪੰਪ ਮਾਲਕ।
ਨਹੀਂ, ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਸਾਡੇ ਕੋਲ।